ਸੋ ਪਿਆਰਿਓ, ਮਨੁੱਖ ਦਾ ਜਦੋ ਅਖੀਰਲਾ ਸਮਾਂ ਆਉਂਦਾ ਹੈ ਤੇ ਫਿਰ ਸਾਰੇ ਭੈਣ ਭਰਾ, ਧੀਆਂ ਪੁੱਤਰ ਅਤੇ ਇਸਤਰੀ ਵੀ ਸਾਥ ਨਹੀਂ ਦਿੰਦੀ। ਸੋ ਲਿਖਿਆ ਹੈ ਕਿ ਇਨਸਾਨ ਦੇ ਸਵਾਸ ਤਾਂ ਹਾਲੇ ਪਿੱਛੋਂ ਹੀ ਨਿਕਲਦੇ ਨੇ। ਸੋ ਜਿਹੜੇ ਰਿਸ਼ਤੇਦਾਰ ਆਏ ਹੁੰਦੇ ਨੇ, ਉਹ ਮਿਰਤਕ ਸਰੀਰ ਨੂੰ ਸ਼ਮਸ਼ਾਨ ਭੂਮੀ ਪਹੁੰਚਾਉਣ ਲਈ ਪਹਿਲੋਂ ਕਾਹਲੇ ਪੈ ਜਾਂਦੇ ਹਨ। ਸੋ ਉਹਨਾਂ ਨੂੰ ਆਪਣੀ ਮੌਤ ਯਾਦ ਨਹੀਂ ਰਹਿੰਦੀ। ਸੋ ਉਹਨਾਂ ਨੂੰ ਤਾਂ ਬਸ ਸੰਸਾਰ ਦੇ ਮੋਹ ਮਾਇਆ ਦਾ ਹੀ ਫਿਕਰ ਰਹਿੰਦਾ ਹੈ। ਸੋ ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ।